ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਗੁਰੂ ਰੂਪ ਗੁਰ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ Aone Punjabi channel ਰਾਹੀਂ ਕੁਝ ਵਿਚਾਰਾਂ ਸਾਂਝੀਆਂ ਕਰਾਂਗੇ। ਸੋ ਆਓ ਸੰਗਤ ਜੀ, ਜੋ ਕਿ ਆਪਾਂ ਸਾਰਾ ਜ਼ਿੰਦਗੀ, ਸਾਰਾ ਦਿਨ, ਸਾਰੇ ਸਾਲ ਆਪਾਂ ਇੱਕੋ ਚੀਜ਼ ਦੁਨੀਆ ਵਿੱਚ ਵਿਚਾਰਨਾ ਕਰਦੇ ਹਾਂ ਕਿ ਕੋਈ ਵੀ ਕੰਮ ਹੋਵੇ, ਆਪਾਂ ਕੋਈ ਵੀ ਜ਼ਿੰਦਗੀ ਵਿੱਚ ਕੰਮ ਕਰਾਉਣਾ ਹੋਵੇ ਤਾਂ ਸੰਗਤ ਜੀ ਉਹ ਕੰਮ ਨੂੰ ਆਪਾਂ ਪਹਿਲਾਂ ਕਰਨ ਤੋਂ ਡੋਲ ਜਾਂਦੇ ਹਾਂ। ਆਪਾਂ ਸੋਚਦੇ ਹਾਂ ਕਿ ਇਹ ਕੰਮ ਹੋਏਗਾ ਕਿ ਨਹੀਂ ਹੋਏਗਾ, ਮੈਨੂੰ ਰੋਜੀ ਰੋਟੀ ਮਿਲੇਗੀ ਕਿ ਨਹੀਂ ਮਿਲੇਗੀ। ਜਦੋਂ ਇਨਸਾਨ ਘਰ ਤੋਂ ਕੰਮ ਕਾਜ ਵਾਸਤੇ ਨਿਕਲਦਾ ਹੈ ਤਾਂ ਉਹਦੇ ਮਨ ਦੇ ਵਿੱਚ ਇੱਕ ਸ਼ੰਕਾ ਹੁੰਦਾ ਹੈ ਕਿ ਅੱਜ ਮੈਂ ਦੁਕਾਨ ਖੋਲ੍ਹਣ ਤਾਂ ਲੱਗਿਆ, ਪਰ ਪਤਾ ਨਹੀਂ ਗਾਹਕ ਆਵੇਗਾ ਕਿ ਨਹੀਂ ਆਵੇਗਾ, ਮੇਰਾ ਰੋਜੀ ਰੋਟੀ ਦਾ ਹਿੱਲਾ ਹੋਵੇਗਾ ਕਿ ਨਹੀਂ ਹੋਵੇਗਾ। ਫਿਰ ਸਤਿਗੁਰ ਮਹਾਰਾਜ ਜੀ ਇਸ ਪ੍ਰਥਾਏ ਗੁਰਬਾਣੀ ਵਿੱਚ ਫਰਮਾਨ ਕਰਦੇ ਨੇ, ਤੂ ਕਾਹੇ ਡੋਲਹਿ ਪ੍ਰਾਣੀਆ ਤੁਧ ਰਾਖੇਗਾ ਸਿਰਜਣਹਾਰ। ਸਤਿਗੁਰ ਮਹਾਰਾਜ ਜੀ ਕਹਿੰਦੇ ਨੇ ਕਿ ਪ੍ਰਾਣੀ ਤੂੰ ਇਸ ਦੁਨੀਆ ਦੇ ਵਿੱਚ ਰਹਿ ਕਰਕੇ ਤੂੰ ਕਿਉਂ ਘਬਰਾਉਂਦਾ ਹੈ, ਤੂੰ ਕਿਉਂ ਡੋਲਦਾ ਹੈ? ਉਹ ਸਿਰਜਣਹਾਰ ਤੈਨੂੰ ਰੱਖਿਆ ਕਰੇਗਾ, ਤੈਨੂੰ ਰੱਖੇਗਾ। ਸੋ ਆਓ ਆਪਾਂ ਕੁਝ ਗੁਰਬਾਣੀ ਦੇ ਵਿਚਾਰਾਂ ਲੈ ਕਰਕੇ ਅੱਜ ਵਿਚਾਰ ਕਰਾਂਗੇ। ਸੋ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਚਮ ਪਾਤਸ਼ਾਹ ਤਿਲੰਗ ਰਾਜ ਦੇ ਵਿੱਚ, ਤਿਲੰਗ ਰਾਗ ਦੀ ਗੁਰਬਾਣੀ ਦੇ ਵਿੱਚ ਸਤਿਗੁਰ ਮਹਾਰਾਜ ਫਰਮਾਨ ਕਰਦੇ ਨੇ। ਸਤਿਗੁਰ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ ਬੜਾ ਪਿਆਰਾ। ਸਤਿਗੁਰ ਮਹਾਰਾਜ ਕਹੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਕਹਿਣਾ ਕਰਦੇ ਨੇ, ਮਿਹਰਬਾਨ ਸਾਹਿਬ ਮਿਹਰਬਾਨ। ਹੁਣ ਮਿਹਰਬਾਨ ਕੌਣ ਹੈ? ਮਿਹਰਬਾਨ ਦੁਨੀਆ ਵਿੱਚ ਉਹ ਹੁੰਦਾ ਹੈ ਜਿਹੜਾ ਕਿਸੇ ਤੇ ਮਿਹਰ ਕਰਦਾ ਹੈ, ਕਿਸੇ ਤੇ ਦਇਆ ਕਰਦਾ ਹੈ, ਕਿਸੇ ਤੇ ਕਿਰਪਾ ਕਰਦਾ ਹੈ। ਹੁਣ ਗੁਰਬਾਣੀ ਕਹਿੰਦੀ ਹੈ ਮਿਹਰਬਾਨ, ਮਿਹਰਬਾਨ ਕਿਸੇ ਤੇ ਕਿਰਪਾ ਕਰਨੀ, ਕਿਸੇ ਤੇ ਮਿਹਰ ਹੋ ਜਾਣਾ। ਅਕਾਲ ਪੁਰਖ ਪਰਮਾਤਮਾ ਨੂੰ ਸਤਿਗੁਰੂ ਮਹਾਰਾਜ ਕਹਿ ਰਹੇ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਰੋਜੀ ਰੋਟੀ ਦੇਣ ਵਾਲਾ ਮਿਹਰਬਾਨ ਹੈ। ਸਾਹਿਬ ਮਿਹਰਬਾਨ, ਸਾਹਿਬ ਅਕਾਲ ਪੁਰਖ ਪਰਮਾਤਮਾ ਮਿਹਰਬਾਨ ਹੈ। ਸਾਹਿਬ ਮੇਰਾ ਮਿਹਰਬਾਨ। ਸਤਿਗੁਰੂ ਮਹਾਰਾਜ ਗੁਰਬਾਣੀ ਵਿੱਚ ਕਹਿੰਦੇ ਨੇ ਕਿ ਜਿਹੜਾ ਅਕਾਲ ਪੁਰਖ ਪਰਮਾਤਮਾ ਹੈ ਉਹ ਬੜਾ ਮਿਹਰਬਾਨ ਹੈ, ਕਿਉਂਕਿ ਉਹ ਰੋਜੀ ਰੋਟੀ ਦਿੰਦਾ ਹੈ, ਦੁਨੀਆ ਦੀ ਪਾਲਣ ਪੋਸ਼ਣਾ ਕਰਦਾ ਹੈ।
ਇਸ ਸ਼ਬਦ ਦੇ ਵਿੱਚ ਆਪਾਂ ਨੂੰ ਬਹੁਤ ਜ਼ਿੰਦਗੀ ਬਾਰੇ ਵਿਚਾਰ ਮਿਲੇਗੀ। ਸੋ ਸਤਿਗੁਰੂ ਮਹਾਰਾਜ ਕਹਿੰਦੇ ਨੇ, ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਹੁਣ ਜੀ ਸਗਲ ਦਾ ਕੀ ਮਤਲਬ ਹੋਇਆ? ਜੀ ਦਾ ਮਤਲਬ ਹੈ ਕਿ ਪੱਥਰ ਦੇ ਵਿੱਚ ਰਹਿਣ ਵਾਲਾ ਜੀਵ, ਜਿਹੜਾ ਕਿ ਪੱਥਰ ਦੇ ਵਿੱਚ ਰਹਿੰਦਾ, ਜਿਹੜਾ ਸਮੁੰਦਰਾਂ ਦੇ ਵਿੱਚ ਰਹਿੰਦਾ ਹੈ, ਜਿਹੜਾ ਧਰਤੀ ਦੀ ਖੁੱਡਾਂ ਵਿੱਚ ਰਹਿੰਦਾ ਹੈ ਜੀਵ, ਤੇ ਸਗਲ ਇਹ ਦੁਨੀਆ, ਇਹ ਇਨਸਾਨ, ਸਾਰਿਆਂ ਨੂੰ ਜੀ ਸਗਲ ਕੋ ਦੇ ਦਾਨ, ਕਿ ਉਹ ਸਾਰਿਆਂ ਨੂੰ ਰੋਜੀ ਰੋਟੀ ਦੇਣ ਵਾਲਾ ਅਕਾਲ ਪੁਰਖ ਪਰਮਾਤਮਾ ਹੈ। ਆਪਾਂ ਐਵੇਂ ਹੀ ਦੁਨੀਆ ਦੇ ਵਿੱਚ ਡੋਲੇ ਫਿਰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਅਸੀਂ ਦੁਨੀਆ ਵਿੱਚ ਰਹਿ ਕਰਕੇ ਰੋਜੀ ਰੋਟੀ ਕਮਾਉਂਦੇ ਹਾਂ। ਅਸੀਂ ਸੋਚਦੇ ਹਾਂ ਕਿ ਅਸੀਂ ਆਪਣੇ ਬੱਚੇ ਦੀ ਪਾਲਣ ਪੋਸ਼ਣਾ ਕਰਦੇ ਹਾਂ। ਨਹੀਂ, ਅਕਾਲ ਪੁਰਖ ਪਰਮਾਤਮਾ ਨੇ ਜਦੋਂ ਜਨਮ ਦਿੱਤਾ ਤਾਂ ਤੁਹਾਡੀ ਰੋਜੀ ਰੋਟੀ ਵੀ ਆਪਣੇ ਬੱਚੇ ਦੀ ਨਾਲ ਦਿੱਤੀ ਹੈ। ਅਕਾਲ ਪੁਰਖ ਪਰਮਾਤਮਾ ਨੇ ਜਦੋਂ ਜਨਮ ਦਿੱਤਾ ਤਾਂ ਰੋਜੀ ਰੋਟੀ ਵੀ ਸੰਗਤ ਜੀ ਨਾਲ ਦੇਣੀ ਕੀਤੀ ਹੈ। ਗੁਰਬਾਣੀ ਸਾਨੂੰ ਸਿੱਧਾ ਸਿੱਧਾ ਦੱਸ ਰਹੀ ਹੈ, ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਕਿ ਉਹ ਅਕਾਲ ਪੁਰਖ ਪਰਮਾਤਮਾ ਜਗ੍ਹਾ ਜਗ੍ਹਾ ਤੇ ਬਿਰਾਜਮਾਨ ਹੈ। ਉਹ ਪੱਥਰ ਦੇ ਵਿੱਚ ਕੀੜੇ ਨੂੰ ਵੀ ਰੋਜੀ ਰੋਟੀ ਦਿੰਦਾ ਹੈ, ਜੋ ਉਹਦੀ ਖਾਵਤ ਹੈ। ਅੱਗੇ ਗੁਰਬਾਣੀ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ ਨੇ, ਤੂੰ ਕਾਹੇ ਡੋਲੇ ਪ੍ਰਾਨੀਐ, ਤੁਧ ਰਾਖੇਗਾ ਸਿਰਜਣਹਾਰ। ਤੂੰ ਡੋਲਦਾ ਕਿਉਂ ਹੈ? ਤੂੰ ਕਿਉਂ ਮਨ ਦੇ ਵਿੱਚ ਵਿਚਾਰ ਲੈ ਕੇ ਆਉਣਾ ਕਿ ਮੇਰੀ ਰੋਜੀ ਰੋਟੀ ਨਹੀਂ? ਸੰਗਤ ਜੀ, ਇਨਸਾਨ ਨੂੰ ਮਿਹਨਤ ਕਰਨ ਵਾਸਤੇ ਕਿਹਾ ਗਿਆ। ਤੁਹਾਡੀ ਮਿਹਨਤ ਨੂੰ ਫਲ ਉਹ ਅਕਾਲ ਪੁਰਖ ਪਰਮਾਤਮਾ ਆਪ ਲਾਉਂਦਾ ਹੈ। ਸਾਡਾ ਕੰਮ ਹੈ ਇੱਕ ਮਿਹਨਤ ਕਰਨੀ, ਮਿਹਨਤ ਕਰਕੇ ਆਪਣੇ ਪਰਿਵਾਰ ਦੀ ਪਾਲਣ ਪੋਸ਼ਣਾ ਕਰਨੀ, ਜੋ ਸਾਡੀ ਡਿਊਟੀ ਲੱਗੀ ਹੈ। ਤੇ ਅਸੀਂ ਇਮਾਨਦਾਰੀ ਨਾਲ ਮਿਹਨਤ ਕਰੀਏ ਤੇ ਇਹ ਮਿਹਨਤ ਦੇ ਨਾਲ ਨਾਲ ਉਹਦੀ ਬੰਦਗੀ ਭਜਨ ਕਰੀਏ। ਤੇ ਸਤਿਗੁਰੂ ਮਹਾਰਾਜ ਗੁਰਬਾਣੀ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਫਰਮਾਉਂਦੇ ਨੇ, ਤੂੰ ਕਾਹੇ ਡੋਲੇ ਪ੍ਰਾਨੀਆਂ, ਤੁਧ ਰਾਖੇਗਾ ਸਿਰਜਣਹਾਰ। ਕਹਿੰਦੇ ਤੂੰ ਡੋਲਦਾ ਕਿਉਂ ਹੈ ਜਦੋਂ ਰੱਖਣ ਵਾਲਾ ਅਕਾਲ ਪੁਰਖ ਪਰਮਾਤਮਾ ਖੁਦ ਹੈ? ਜਦੋਂ ਰੱਖਣ ਵਾਲਾ ਅਕਾਲ ਪੁਰਖ ਪਰਮਾਤਮਾ ਖੁਦ ਹੈ, ਫਿਰ ਆਪਾਂ ਡੋਲਦੇ ਕਿਉਂ ਹਾਂ? ਤੂੰ ਕਾਹੇ ਡੋਲੇ ਪ੍ਰਾਨੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆਂ ਸੋਈ ਦੇ ਆਧਾਰ। ਹੁਣ ਪੈਦਾ ਕਿਹਨੇ ਕੀਤਾ? ਸਵਾਸ ਕਿਹਨੇ ਬਖਸ਼ਿਸ਼ ਕੀਤੇ ਨੇ? ਦੁਨੀਆ ਵਿੱਚ ਲੈ ਕੇ ਕੌਣ ਆਇਆ?
ਇਹ ਜ਼ਿੰਦਗੀ ਕਿਹਨੇ ਬਖਸ਼ਿਸ਼ ਕੀਤੀ? ਅਕਾਲ ਪੁਰਖ ਪਰਮਾਤਮਾ ਨੇ। ਇਸ ਸਰੀਰ ਦੀ ਬਣਤਰ ਕਿਹਨੇ ਦਿੱਤੀ? ਅਕਾਲ ਪੁਰਖ ਪਰਮਾਤਮਾ ਨੇ। ਜਨਮ ਕਿਸ ਟਾਈਮ, ਕਿਹੜੇ ਟਾਈਮ, ਕਿਹੜੇ ਦਿਨ, ਕਿਹੜੇ ਟਾਈਮ ਹੋਣਾ ਹੈ, ਇਹ ਕਿਹਨੇ ਬਖਸ਼ਿਸ਼ ਕੀਤਾ? ਅਕਾਲ ਪੁਰਖ ਪਰਮਾਤਮਾ ਨੇ। ਜਿਨ ਪੈਦਾਇਸ਼ ਤੂੰ ਕੀਆਂ, ਪੈਦਾ ਕਿਹਨੇ ਕੀਤਾ? ਅਕਾਲ ਪੁਰਖ ਪਰਮਾਤਮਾ ਨੇ। ਕਿਸੇ ਬੰਦੇ ਦੀ ਹੈ ਹੈਸੀਅਤ ਕੀ ਕਿਸੇ ਨੂੰ ਜਨਮ ਦੇ ਸਕੇ? ਅਕਾਲ ਪੁਰਖ ਪਰਮਾਤਮਾ ਨੇ ਆਪਣੀ ਮਰਜ਼ੀ ਦੇ ਨਾਲ ਆਪਾਂ ਨੂੰ ਗਰਭ ਦੇ ਵਿੱਚ ਲੈ ਕੇ ਆਉਣਾ ਹੈ। ਅਕਾਲ ਪੁਰਖ ਪਰਮਾਤਮਾ ਨੇ ਆਪਣੀ ਮਰਜ਼ੀ ਦੇ ਟਾਈਮ ਦੇ ਮੁਤਾਬਕ ਗਰਭ ਤੋਂ ਆਪਾਂ ਨੂੰ ਬਾਹਰ ਲੈ ਕੇ ਜਾਣਾ ਹੈ। ਇਹ ਟਾਈਮ ਅਕਾਲ ਪੁਰਖ ਪਰਮਾਤਮਾ ਦੀ ਬਖਸ਼ਿਸ਼ ਹੈ, ਕਿਉਂਕਿ ਉਹਦੇ ਹੱਥ ਵਿੱਚ ਹੈ ਜੀਵਨ ਤੇ ਮਰਨਾ। ਇਸੇ ਕਰਕੇ ਗੁਰਬਾਣੀ ਕਹਿੰਦੀ ਹੈ, ਜਿਨ ਪੈਦਾਇਸ਼ ਤੂੰ ਕੀਆਂ, ਕਿ ਜਿਹਨੂੰ ਤੈਨੂੰ ਪੈਦਾ ਕਿਹਨੇ ਕੀਤਾ? ਅਕਾਲ ਪੁਰਖ ਪਰਮਾਤਮਾ ਨੇ। ਸੋਈ ਦੇ ਆਧਾਰ। ਕਹਿੰਦੇ ਜਦੋਂ ਤੈਨੂੰ ਉਹ ਪੈਦਾ ਕਰ ਸਕਦਾ ਹੈ, ਇਸ ਸ੍ਰਿਸ਼ਟੀ ਨੂੰ ਬਣਾ ਸਕਦਾ ਹੈ, ਤਾਂ ਕੀ ਉਹ ਤੈਨੂੰ ਰੋਜੀ ਰੋਟੀ ਨਹੀਂ ਦੇ ਸਕਦਾ? ਤੂੰ ਡੋਲ ਕਿਸ ਗੱਲ ਤੋਂ ਰਿਹਾ ਹੈ? ਤੂੰ ਕਿਉਂ ਘਬਰਾ ਰਿਹਾ ਹੈ? ਤੂੰ ਇੱਕ ਵਿਸ਼ਵਾਸ ਤਾਂ ਅਕਾਲ ਪੁਰਖ ਪਰਮਾਤਮਾ ਦੇ ਕਰਕੇ ਦੇਖ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ, ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਹੁਣ ਜਿਨ ਉਪਾਈ ਦਾ ਕੀ ਮਤਲਬ ਹੋਇਆ? ਕਹਿੰਦੇ ਕਈ ਵਾਰੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਕਿਸੇ ਕੰਮ ਦੀ ਉਮੀਦ ਵੀ ਨਹੀਂ ਹੁੰਦੀ, ਉਹ ਵੀ ਬਣ ਜਾਂਦਾ। ਫਿਰ ਆਪਾਂ ਕਹਿੰਦੇ ਮੈਨੂੰ ਇਸ ਕੰਮ ਦੀ ਉਮੀਦ ਹੀ ਨਹੀਂ ਸੀ। ਉਹ ਕਿਹਨੇ ਕੀਤਾ? ਅਕਾਲ ਪੁਰਖ ਪਰਮਾਤਮਾ ਨੇ। ਕਰਨ ਵਾਲਾ ਕੌਣ ਹੈ? ਅਕਾਲ ਪੁਰਖ ਪਰਮਾਤਮਾ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਕਹਿੰਦੇ ਉਹ ਉਹੀ ਕੰਮ ਕਰ ਸਕਦਾ ਜਿਹਦੇ ਆਪਾਂ ਨੂੰ ਉਮੀਦ ਵੀ ਨਹੀਂ ਹੁੰਦੀ, ਉਹ ਅਕਾਲ ਪੁਰਖ ਪਰਮਾਤਮਾ ਆਪਣੇ ਕਰਨ ਦੀ ਸਮਰੱਥਾ ਰੱਖਦਾ ਹੈ। ਆਪਾਂ ਜ਼ਿੰਦਗੀ ਵਿੱਚ ਕੋਈ ਕੰਮ ਨਾ ਕਰ ਸਕੀਏ, ਪਰ ਉਹ ਕੰਮ ਅਕਾਲ ਪੁਰਖ ਪਰਮਾਤਮਾ ਕਰ ਸਕਦਾ ਹੈ, ਉਹਦੀ ਹੋਂਦ ਵਿੱਚ ਹੈ। ਦੁਨੀਆ ਦਾ ਕੋਈ ਵੀ ਕੰਮ ਐਸਾ ਨਹੀਂ ਜਿਹੜੇ ਅਕਾਲ ਪੁਰਖ ਪਰਮਾਤਮਾ ਦੇ ਛੁਪਿਆ ਹੋਵੇਗਾ। ਅਕਾਲ ਪੁਰਖ ਪਰਮਾਤਮਾ ਖੁਦ ਸਿਰਜਣਹਾਰ ਹੈ, ਕਰਨਹਾਰ ਹੈ। ਤੇ ਗੁਰਬਾਣੀ ਕਹਿੰਦੀ ਹੈ, ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ, ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਉਹ ਤਾਂ ਘਟ ਘਟ ਦੇ ਵਿੱਚ ਵਸਿਆ ਹੋਇਆ ਹੈ, ਘਟਾ ਘਟਾ ਦੇ ਜਾਣਨਹਾਰ ਹੈ। ਉਹ ਜਾਣਦਾ ਕਿਉਂ? ਕਿਉਂਕਿ ਉਹ ਖੁਦ ਉਸ ਵਿੱਚ ਵਸਦਾ ਹੈ। ਸੰਗਤ ਜੀ, ਜਦੋਂ ਆਪਾਂ ਕਿਸੇ ਦੇ ਘਰ ਵਿੱਚ ਰਹਿੰਦੇ ਆ, ਆਪਾਂ ਆਪਣੇ ਘਰ ਦੇ ਵਿੱਚ ਰਹਿੰਦੇ ਆ, ਤਾਂ ਆਪਣੇ ਘਰ ਦਾ ਭੇਤ ਆਪਾਂ ਨੂੰ ਪਤਾ ਹੈ, ਘਟ ਘਟ ਦੀ ਆਪਾਂ ਜਾਣਦੇ ਆ ਕਿਸ ਜਗ੍ਹਾ ਤੇ ਕਿਹੜੀ ਚੀਜ਼ ਪਈ ਹੈ। ਇਸੇ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਆਪਣੇ ਸਰੀਰ ਦੇ ਅੰਦਰ ਵਾਸ ਕਰਦਾ ਹੈ।
ਪਰ ਆਪਾਂ ਉਸ ਨੂੰ ਸਮਝ ਨਹੀਂ ਪਾਉਂਦੇ ਹੈ। ਘਟ ਘਟ ਮਾਲਕ ਦਿਲਾਂ ਦਾ, ਉਹ ਦਿਲਾਂ ਦੇ ਅੰਦਰ ਵਾਸ ਕਰਦਾ ਹੈ। ਸੱਚਾ ਪਰਵਰਦਗਾਰ, ਉਹ ਸੱਚਾ ਹੈ, ਉਹ ਝੂਠਾ ਨਹੀਂ ਹੈ। ਪਰਵਰਦਗਾਰ ਹੈ, ਉਹ ਤੋਂ ਵੱਡਾ ਕੋਈ ਵੀ ਨਹੀਂ ਦੁਨੀਆ ਦੇ ਵਿੱਚ, ਕਿਉਂਕਿ ਉਸ ਨੇ ਇਹ ਸ੍ਰਿਸ਼ਟੀ ਬਣਾਈ, ਉਸ ਨੇ ਅਕਾਲ ਤਖਤ ਬਣਾਏ, ਉਸ ਨੇ ਧਰਤੀ ਬਣਾਈ, ਆਕਾਸ਼ ਬਣਾਏ, ਸਮੁੰਦਰ ਬਣਾਏ, ਸਾਰੀ ਸ੍ਰਿਸ਼ਟੀ ਉਸ ਅਕਾਲ ਪੁਰਖ ਪਰਮਾਤਮਾ ਨੇ ਆਪਣੇ ਹੱਥੀਂ ਬਣਾਉਣਾ ਕੀਤੀ ਹੈ। ਤੇ ਗੁਰਬਾਣੀ ਕਹਿੰਦੀ ਹੈ, ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ, ਕੁਦਰਤ ਕੀਮ ਨਾ ਜਾਣੀਐ। ਉਹਦੀ ਕੁਦਰਤ ਦਾ ਕੋਈ ਵੀ ਕੀਮ ਭੇਦ ਨਹੀਂ ਪਾ ਸਕਦੇ ਆਪਾਂ। ਹੁਣ ਆਪਾਂ ਕਈ ਵਾਰੀ ਗੱਲ ਕਹਿ ਦਿੰਨੇ ਆ ਕਿ ਜਦੋਂ ਕੋਈ ਹੜ੍ਹ ਆਉਂਦਾ, ਕੋਈ ਤੂਫਾਨ ਆਉਂਦਾ ਜਾਂ ਕੋਈ ਵੀ ਘਟਨਾ ਹੁੰਦੀ ਹੈ, ਤਾਂ ਆਪਾਂ ਕੀ ਕਹਿੰਦੇ ਆ? ਇਹ ਕੁਦਰਤ ਹੈ, ਕੁਦਰਤ ਦੀ ਮਿਹਰ ਹੈ, ਕੁਦਰਤ ਦਾ ਖਿਲਵਾੜ ਹੈ। ਕਹਿੰਦੇ ਆ ਨਾ ਇਹ ਕੁਦਰਤੀ ਚੀਜ਼ ਹੋ ਜਾਣੀ, ਕਿਉਂਕਿ ਅਸਲ ਦੇ ਵਿੱਚ ਸੰਗਤ ਜੀ ਆਪਾਂ ਬੀਜ ਧਰਤੀ ਵਿੱਚ ਬਿਉਂਦੇ ਆ, ਜਦੋਂ ਅੰਨ ਉਗਾਉਂਦੇ ਆ ਬੀਜ ਆਪਾਂ ਧਰਤੀ ਵਿੱਚ ਲਾਉਂਦੇ ਆ ਨਾ, ਪਰ ਹੁੰਦਾ ਕਿੱਦਾਂ? ਕੁਦਰਤੀ। ਕੁਦਰਤ ਕੀਮਤ ਨਾ ਜਾਣੀਏ, ਉਹਦੀ ਕੁਦਰਤ ਦੀ ਕੀਮਤ ਨੂੰ ਨਹੀਂ ਜਾਣ ਸਕਦੇ ਆਪਾਂ, ਉਹਦੀ ਕੀਮਤ ਕਿੰਨੀ ਕੁ ਹੈ। ਕੁਦਰਤ ਕੀਮਤ ਨਾ ਜਾਣੀਏ ਵੱਡਾ ਬੇਪਰਵਾਹੋ, ਉਹਨੂੰ ਕਿਸੇ ਦੇ ਪਰਵਾਹ ਨਹੀਂ ਹੈ, ਜੁਗਾ ਜੁਗਾ ਦੇ ਵਿੱਚ ਵੱਡਾ ਹੈ, ਅਕਾਲ ਪੁਰਖ ਪਰਮਾਤਮਾ ਕਰਨ ਵਾਲਾ ਹੈ। ਕੁਦਰਤ ਕੀਮਤ ਨਾ ਜਾਣੀਏ ਵੱਡਾ ਬੇਪਰਵਾਹੋ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੋ। ਕਹਿੰਦੇ ਹੇ ਇਨਸਾਨ, ਤੂੰ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰ, ਉਹਦਾ ਭਜਨ ਕਰ। ਕਿਹਦਾ ਭਜਨ ਕਰਨਾ? ਜਿਹਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਜਿਹਨੇ ਤੈਨੂੰ ਬਣਾਇਆ ਹੈ, ਜਿਹੜਾ ਤੈਨੂੰ ਇਸ ਦੁਨੀਆ ਵਿੱਚ ਲੈ ਕੇ ਆਇਆ ਹੈ, ਉਸ ਅਕਾਲ ਪੁਰਖ ਪਰਮਾਤਮਾ ਦਾ ਭਜਨ ਕਰ, ਉਹਦੀ ਬੰਦਗੀ ਕਰ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੋ। ਜਿਹੜਾ ਘਟਾ ਘਟਾਂ ਵਿੱਚ ਵਸਿਆ ਹੋਇਆ ਹੈ, ਜਿਹਨੇ ਇੱਕ ਇੱਕ ਸਵਾਸ ਤੇਰਾ ਚਲਾਉਣਾ ਹੈ। ਕਿਉਂਕਿ ਸੰਗਤ ਜੀ ਆਪਾਂ ਆਪਣੇ ਸਵਾਸਾਂ ਬਾਰੇ ਨਹੀਂ ਜਾਣ ਸਕਦੇ, ਆਪਾਂ ਇਹ ਨਹੀਂ ਜਾਣ ਸਕਦੇ ਕਿ ਆਪਾਂ ਇਸ ਦੁਨੀਆ ਦੇ ਵਿੱਚੋਂ ਬਾਹਰ ਆਏ ਹਾਂ, ਆਪਾਂ ਇਸ ਦੁਨੀਆ ਦੇ ਵਿੱਚ ਘਰੋਂ ਬਾਹਰ ਆਏ ਹਾਂ, ਅੰਦਰ ਜਾਣਾ ਕਿ ਨਹੀਂ ਜਾਣਾ। ਇਹ ਨਹੀਂ ਪਤਾ ਕਿ ਅੱਜ ਮੈਂ ਘਰੋਂ ਚੱਲ ਕੇ ਰੁਜ਼ਗਾਰ ਵਾਸਤੇ ਆਇਆ ਤੇ ਮੈਂ ਦੁਬਾਰਾ ਉਸ ਘਰ ਵਿੱਚ ਜਾਣਾ ਹੈ ਕਿ ਨਹੀਂ ਜਾਣਾ, ਇਹ ਅਕਾਲ ਪੁਰਖ ਪਰਮਾਤਮਾ ਹੀ ਜਾਣਦਾ ਹੈ, ਕਿਉਂਕਿ ਉਹ ਮੇਰੇ ਸਵਾਸ ਚਲਾਉਣ ਵਾਲਾ ਹੈ, ਉਹ ਮੇਰੀ ਜ਼ਿੰਦਗੀ ਚਲਾਉਣ ਵਾਲਾ ਹੈ। ਕਰ ਬੰਦੇ ਤੋਂ ਬੰਦਗੀ ਜਿਚਰ ਘਟ ਮੈਂ ਸਾਹੋ। ਕਿਹਦੀ ਬੰਦਗੀ ਕਰਨੀ ਹੈ? ਜਿਹੜਾ ਅਕਾਲ ਪੁਰਖ ਪਰਮਾਤਮਾ ਹੈ, ਜਿਹੜਾ ਹਰ ਸਵਾਸ ਦੇ ਵਿੱਚ ਵਸਿਆ ਹੋਇਆ ਹੈ। ਤੂੰ ਸਮਰੱਥ ਅਕਥ ਅਗੋਚਰ, ਉਹ ਸਮਰੱਥ ਹੈ, ਅਕਥ ਹੈ। ਸਮਰੱਥ ਦਾ ਮਤਲਬ ਕੋਈ ਉਹਦਾ ਭੇਦਭਾਵ ਨਹੀਂ ਹੈ, ਪਤਾ ਨਹੀਂ ਕਿੱਡਾ ਕੁ ਵੱਡਾ, ਉਹਨੂੰ ਕਦੇ ਵੀ ਮਿੰਤਿਆ ਨਹੀਂ ਜਾ ਸਕਦਾ।
ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ। ਅਕਾਲ ਪੁਰਖ ਪਰਮਾਤਮਾ ਅੱਗੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਅਰਦਾਸ ਕਰਦੇ ਨੇ, ਸੱਚੇ ਪਾਤਸ਼ਾਹ ਤੇਰੀ ਰਹਿਮ ਹੋਵੇ, ਤੇਰੀ ਬਖਸ਼ਿਸ਼ ਹੋਵੇ ਤਾਂ ਮੈਨੂੰ ਉਹ ਸੁੱਖ ਦੀ ਪ੍ਰਾਪਤੀ ਹੋ ਸਕਦੀ ਹੈ ਜਿਹੜਾ ਮੈਂ ਇਸ ਦੁਨੀਆ ਦੇ ਵਿੱਚ ਲੱਭਦਾ ਫਿਰਦਾ ਹਾਂ। ਹੁਣ ਦੁਨੀਆ ਵਿੱਚ ਆਪਾਂ ਸੁੱਖ ਕਿਹੜਾ ਲੱਭਦੇ ਫਿਰਦੇ ਹਾਂ? ਆਪਾਂ ਦੁਨੀਆ ਵਿੱਚ ਲੱਭਦੇ ਫਿਰਦੇ ਹਾਂ ਧੀਆਂ ਪੁੱਤਰਾਂ ਦਾ ਸੁੱਖ, ਧਨ ਦੌਲਤ ਦਾ ਸੁੱਖ, ਕੰਮਾਂ ਕਾਰਾਂ ਦਾ ਸੁੱਖ। ਪਰ ਨਹੀਂ ਸੰਗਤ ਜੀ, ਅਸਲ ਦੇ ਵਿੱਚ ਕੀ ਹੈ? ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਅਸਲੀ ਸੁੱਖ ਆਨੰਦ ਹੈ ਜਿਹੜਾ ਗੁਰਬਾਣੀ ਆਪਾਂ ਨੂੰ ਕਹਿੰਦੀ ਹੈ। ਆਪਾਂ ਗੁਰਬਾਣੀ ਵਿੱਚ ਰਹਿ ਕਰਕੇ ਗੁਰਬਾਣੀ ਦੇ ਸਿਧਾਂਤ ਤੇ ਚੱਲ ਕੇ ਆਪਾਂ ਜੀਵਨ ਨੂੰ ਬਤੀਤ ਕਰੀਏ। ਹੁਣ ਸਤਿਗੁਰੂ ਮਹਾਰਾਜ ਆਪਾਂ ਨੂੰ ਕਹਿੰਦੇ ਨੇ, ਕਹਿੰਦੇ ਕਿ ਪ੍ਰਾਣੀ ਤੂੰ ਡੋਲ ਕਿਉਂ ਰਿਹਾ ਹੈ? ਕਿਉਂਕਿ ਆਪਾਂ ਨੂੰ ਪਤਾ ਹੈ ਕਿ ਅਕਾਲ ਪੁਰਖ ਪਰਮਾਤਮਾ ਨੇ ਸ੍ਰਿਸ਼ਟੀ ਰਚਨਾ ਕੀਤੀ। ਆਪਾਂ ਇਹ ਵੀ ਜਾਣਦੇ ਹਾਂ ਕਿ ਅਕਾਲ ਪੁਰਖ ਪਰਮਾਤਮਾ ਨੇ ਮੈਨੂੰ ਗਿਣਵੇਂ ਸਵਾਸ ਦਿੱਤੇ ਹੋਏ ਨੇ। ਆਪਾਂ ਇਹ ਵੀ ਜਾਣਦੇ ਹਾਂ ਕਿ ਅਕਾਲ ਪੁਰਖ ਪਰਮਾਤਮਾ ਸਾਡੇ ਖੇਤਾਂ ਵਿੱਚ ਅੰਨ ਉਗਾਓ ਕਰਦਾ ਹੈ। ਅਸੀਂ ਸਿਰਫ ਮਿਹਨਤ ਕਰਦੇ ਹਾਂ। ਹੁਣ ਸੰਗਤ ਜੀ, ਜੇ ਆਪਾਂ ਬੀਜ ਬੋ ਕੇ ਉਹਨੂੰ ਪਾਣੀ ਨਾ ਦਿਆਂਗੇ, ਉਹ ਫਸਲ ਹੋਵੇਗੀ? ਕਦੇ ਵੀ ਨਹੀਂ ਹੋਵੇਗੀ। ਮਿਹਨਤ ਆਪਾਂ ਨੂੰ ਕਰਨੀ ਪਏਗੀ ਨਾ। ਅਕਾਲ ਪੁਰਖ ਪਰਮਾਤਮਾ ਕਹਿੰਦੇ ਨੇ, ਇਨਸਾਨ ਤੂੰ ਸਿਰਫ ਮਿਹਨਤ ਕਰ, ਤੇਰੀ ਮਿਹਨਤ ਨੂੰ ਫਲ ਹਮੇਸ਼ਾ ਲੱਗਦਾ ਹੈ। ਤੇ ਗੁਰਬਾਣੀ ਵੀ ਆਪਾਂ ਨੂੰ ਇਹੀ ਗੱਲ ਕਹਿੰਦੀ ਹੈ। ਤੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕੀ ਗੱਲ ਕਹਿ ਰਹੇ ਨੇ? ਰਹਿਮ ਤੇਰੀ ਸੁਖ ਪਾਇਆ ਸਦਾ, ਕਿ ਤੇਰਾ ਸਦਾ ਦਾ ਸੁੱਖ ਕਿਹੜਾ ਮਿਲ ਸਕਦਾ ਹੈ? ਹੁਣ ਸੰਗਤ ਜੀ, ਆਪਾਂ ਆਰਾਮ ਨੂੰ ਸੁੱਖ ਲੈਣ ਵਾਸਤੇ ਰਾਤ ਨੂੰ ਨੀਂਦ ਲੈਂਦੇ ਹਾਂ। ਜਦੋਂ ਆਪਾਂ ਰਾਤ ਨੂੰ ਨੀਂਦ ਲੈਂਦੇ ਹਾਂ, ਆਪਾਂ ਨੂੰ ਸੁੱਖ ਮਿਲਦਾ ਹੈ, ਆਰਾਮ ਮਿਲਦਾ ਹੈ, ਸਰੀਰ ਨੂੰ ਆਰਾਮ ਮਿਲਦਾ ਹੈ। ਪਰ ਉਹ ਸਵੇਰੇ ਉੱਠ ਕੇ ਫਿਰ ਖਤਮ ਹੋ ਜਾਂਦਾ ਹੈ, ਕਿਉਂਕਿ ਸਵੇਰੇ ਆਪਾਂ ਕੰਮਾਂ ਕਾਰਾਂ ਤੁਰ ਪੈਂਦੇ ਹਾਂ। ਜਦੋਂ ਸਰੀਰ ਥੱਕ ਜਾਂਦਾ, ਆਪਾਂ ਸ਼ਾਮੀ ਜਾ ਕੇ ਫਿਰ ਰੋਟੀ ਖਾ ਕੇ ਸੌ ਜਾਂਦੇ ਹਾਂ। ਕਿਉਂ? ਕਿਉਂਕਿ ਆਪਾਂ ਨੂੰ ਸਰੀਰ ਨੂੰ ਆਰਾਮ ਚਾਹੀਦਾ। ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤੇ ਆਪਾਂ ਕਹਿੰਦੇ ਹਾਂ ਕਿ ਬੜੀ ਵਧੀਆ ਨੀਂਦਰ ਆਈ, ਬੜਾ ਸੁੱਖ ਪ੍ਰਾਪਤ ਹੋਇਆ, ਮੇਰੇ ਸਰੀਰ ਨੂੰ ਬੜਾ ਸੁਖੀ ਮਹਿਸੂਸ ਕੀਤਾ ਮੈਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨਾ, ਉਹ ਕੁਛ ਪਲ ਦਾ ਸੁੱਖ ਹੈ। ਰਹਿਮ ਤੇਰੀ ਸੁੱਖ ਪਾਇਆ ਸਦਾ, ਕਿ ਸਦਾ ਲਈ ਸੁੱਖ ਕਿਹੜਾ ਮਿਲ ਸਕਦਾ ਹੈ, ਕਿਵੇਂ ਮਿਲ ਸਕਦਾ ਹੈ ਜਿਹੜਾ ਸਾਡੇ ਖਤਮ ਹੀ ਨਾ ਹੋਵੇ? ਉਹ ਹੈ ਸੁੱਖ ਦੁਨੀਆ ਦੇ ਵਿੱਚ ਜਿਹੜਾ ਸਾਨੂੰ ਪ੍ਰਾਪਤ ਹੋ ਸਕੇ, ਜਿਹੜਾ ਕਦੇ ਖਤਮ ਨਾ ਹੋਵੇ? ਸੁੱਖ ਕਿਹੜਾ ਇਨਸਾਨ ਨਹੀਂ ਚਾਹੁੰਦਾ? ਸਾਰੇ ਚਾਹੁੰਦੇ ਨੇ, ਸਾਰੇ ਚਾਹੁੰਦੇ ਨੇ ਕਿ ਮੈਨੂੰ ਸੁੱਖਾਂ ਦੀ ਪ੍ਰਾਪਤੀ ਹੋਵੇ। ਸੁੱਖਾਂ ਦੀ ਪ੍ਰਾਪਤੀ ਵਾਸਤੇ ਆਪਾਂ ਕੀ ਕੁਝ ਨਹੀਂ ਕਰਦੇ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਅਕਾਲ ਪੁਰਖ ਪ੍ਰਮਾਤਮਾ ਨੂੰ ਕੀ ਕਹਿੰਦੇ ਨੇ? ਸਤਿਗੁਰੂ ਮਹਾਰਾਜ ਕਹਿੰਦੇ ਨੇ, ਰਹਿਮ ਤੇਰੀ ਸੁੱਖ ਪਾਇਆ ਸਦਾ, ਵੀ ਜੇ ਤੇਰੀ ਰਹਿਮਤ ਹੋਵੇ, ਤੇਰੀ ਕਿਰਪਾ ਹੋਵੇ, ਤੇਰੀ ਬਖਸ਼ਿਸ਼ ਹੋਵੇ, ਤਾਂ ਮੈਨੂੰ ਉਹ ਸੁੱਖ ਦੀ ਪ੍ਰਾਪਤੀ ਹੋ ਸਕਦੀ ਹੈ। ਕਿਹੜਾ ਸੁੱਖ? ਜਿਹੜਾ ਕਦੇ ਵੀ ਖਤਮ ਨਹੀਂ ਹੋ ਸਕਦਾ। ਜਿਹੜਾ ਸੁੱਖ ਇਸ ਦੁਨੀਆ ਤੋਂ ਕਦੇ ਖਤਮ ਨਹੀਂ ਹੋ ਸਕਦਾ, ਮੈਂ ਉਸ ਦੀ ਪ੍ਰਾਪਤੀ ਕਰਨਾ ਚਾਹੁੰਦਾ ਹਾਂ।
ਤੇ ਉਹ ਪ੍ਰਾਪਤ ਕਿਵੇਂ ਹੋਏਗਾ? ਨਾਨਕ ਕੀ ਅਰਦਾਸ। ਧੰਨ ਗੁਰੂ ਨਾਨਕ ਦੇਵ ਮਹਾਰਾਜ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਅਰਦਾਸ ਕਰਦੇ ਨੇ। ਸਤਿਗੁਰ ਮਹਾਰਾਜ ਕਹਿੰਦੇ ਨੇ, ਕਰ ਬੰਦੇ ਤੂੰ ਬੰਦਗੀ। ਕਹਿੰਦੇ ਬੰਦਗੀ ਕਰਨ ਦੇ ਨਾਲ ਉਹ ਸੁੱਖ ਪ੍ਰਾਪਤ ਹੋ ਸਕਦਾ ਹੈ ਜਿਸ ਸੁੱਖ ਨੂੰ ਆਪਾਂ ਇਸ ਦੁਨੀਆ ਵਿੱਚ ਲੱਭਦੇ ਫਿਰਦੇ ਹਾਂ। ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਆਪਣਾ ਉਹ ਸੁੱਖ ਮਿਲ ਸਕਦਾ ਹੈ ਜਿਸ ਸੁੱਖ ਨੂੰ ਆਪਾਂ ਇਸ ਦੁਨੀਆ ਦੇ ਵਿੱਚ ਲੱਭਦੇ ਫਿਰਦੇ ਹਾਂ। ਉਹ ਅਕਾਲ ਪੁਰਖ ਪਰਮਾਤਮਾ ਦੀ ਸੇਵਾ ਕਰਨ ਦੇ ਨਾਲ ਆਪਾਂ ਨੂੰ ਸੁੱਖ ਮਿਲ ਸਕਦਾ ਹੈ ਜਿਹੜਾ ਸੁੱਖ ਆਪਾਂ ਇਸ ਦੁਨੀਆ ਵਿੱਚ ਲੱਭਦੇ ਫਿਰਦੇ ਹਾਂ। ਸੰਗਤ ਜੀ, ਆਪਾਂ ਕੰਮ ਕਰਾਉਣ ਵਾਸਤੇ ਕਈਆਂ ਦੀ ਸ਼ਰਨਾਂ ਲੈਂਦੇ ਹਾਂ। ਕਦੇ ਆਪਾਂ ਕਿਸੇ ਸੰਤ ਮਹਾਂਪੁਰਸ਼ਾਂ ਦੀ ਸ਼ਰਨ 'ਚ ਜਾਂਦੇ ਹਾਂ, ਕਦੇ ਆਪਾਂ ਕਿਸੇ ਸਿਆਣੇ ਪੁਰਸ਼ ਦੀ ਸ਼ਰਨ ਵਿੱਚ ਜਾਂਦੇ ਹਾਂ। ਕੋਈ ਨਾ ਕੋਈ ਕੰਮ ਨੂੰ ਲੈ ਕੇ ਆਪਾਂ ਕਿਤੇ ਨਾ ਕਿਤੇ ਸੰਗਤ ਜੀ ਜਾਂਦੇ ਜ਼ਰੂਰ ਹਾਂ, ਕਿਉਂਕਿ ਆਪਾਂ ਨੂੰ ਉਹ ਕੰਮ ਜ਼ਰੂਰੀ ਚਾਹੀਦਾ। ਕਿਉਂ ਚਾਹੀਦਾ? ਕਿਉਂਕਿ ਆਪਾਂ ਉੱਥੋਂ ਡੋਲੇ ਹੋਏ ਹਾਂ। ਡੋਲੇ ਕਿਉਂ ਆ? ਕਿਉਂਕਿ ਆਪਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੈ। ਹੁਣ ਸੰਗਤ ਜੀ, ਜਦੋਂ ਆਪਾਂ ਕਿਸੇ ਧੀ ਪੁੱਤਰ ਨੂੰ ਵਿਦੇਸ਼ ਭੇਜਣਾ ਹੋਵੇ ਜਾਂ ਕਿਸੇ ਧੀ ਪੁੱਤਰ ਨੂੰ ਨੌਕਰੀ ਲਵਾਉਣਾ ਹੋਵੇ, ਆਪਾਂ ਆਪਣੇ ਹੱਥੀਂ ਪੈਸਾ ਲਾਉਂਦੇ ਹਾਂ। ਆਪਾਂ ਆਪਣੇ ਹੱਥੀਂ ਪੈਸਾ ਲਾ ਕੇ ਆਪਣਾ ਵਿਦੇਸ਼ ਭੇਜਣ ਦੀ ਤਿਆਰੀ ਕਰਦੇ ਹਾਂ ਕਿ ਨਹੀਂ ਬੱਚੇ ਨੂੰ? ਨਾਲੇ ਆਪਣਾ ਬੱਚਾ ਆਪਣੇ ਹੱਥੀਂ ਪੜ੍ਹਾਈ ਕਰਾਈ ਹੈ ਆਪਾਂ ਆਪਣੇ ਬੱਚੇ ਨੂੰ, ਆਪਣੇ ਹੱਥੀਂ ਸਕੂਲਾਂ ਦੇ ਵਿੱਚ ਪੈਸਾ ਲਾਇਆ, ਆਪਾਂ ਆਪਣੇ ਹੱਥੀਂ ਆਈਲੈਟਸ ਕਰਵਾਈ ਹੈ, ਆਪਾਂ ਆਪਣੇ ਹੱਥੀਂ ਉਹਦੇ ਬੈਂਡ ਤੱਕ ਲਵਾ ਕੇ ਲੈ ਕੇ ਆਏ ਹਾਂ। ਇੱਥੇ ਤੱਕ ਕਿ ਜੇ ਕੋਈ ਗੁਣ ਦੀ ਲੋੜ ਪਵੇ, ਉਹ ਵੀ ਆਪਾਂ ਪੈਸਾ ਦੇ ਕੇ ਆਪਾਂ ਆਪਣੇ ਬੱਚੇ ਨੂੰ ਗੁਣ ਸਿਖਾਉਣਾ ਕੀਤਾ ਕਿ ਉਹ ਵਿਦੇਸ਼ ਵਿੱਚ ਜਾ ਕੇ ਸੈਟਲ ਹੋ ਸਕੇ, ਆਪਣੀ ਮਿਹਨਤ ਕਰਕੇ ਆਪਣੇ ਪੈਰਾਂ ਤੇ ਖੜ ਸਕੇ, ਆਪਣੀ ਜ਼ਿੰਦਗੀ ਬਣਾ ਸਕੇ। ਆਪਾਂ ਆਪਣੇ ਹੱਥੀਂ ਕਰਦੇ ਆ ਨਾ। ਫਿਰ ਸੰਗਤ ਜੀ, ਫੈਲ ਲਾ ਕੇ ਆਪਾਂ ਦੂਜੇ ਨੂੰ ਪੁੱਛਣ ਕਿਉਂ ਜਾਂਦੇ ਆ? ਇੱਥੇ ਕੀ ਗੱਲ ਆ ਗਈ? ਡੋਲ ਜਾਂਦੇ ਆ, ਕਿਉਂਕਿ ਆਪਾਂ ਨੂੰ ਆਪਣੇ ਧੀ ਪੁੱਤਰ ਤੇ ਵਿਸ਼ਵਾਸ ਨਹੀਂ ਹੈ, ਆਪਾਂ ਨੂੰ ਆਪਣੀ ਕੀਤੀ ਮਿਹਨਤ ਤੇ ਵਿਸ਼ਵਾਸ ਨਹੀਂ ਹੈ। ਆਪਾਂ ਦੂਜਿਆਂ ਦੀ ਕਹਿਣ ਦੇ ਉੱਪਰ ਵਿਸ਼ਵਾਸ ਕਰਦੇ ਹਾਂ ਕਿ ਫੈਲ ਲਾਤੀ, ਮਹਾਂਪੁਰਸ਼ਾਂ ਦੀ ਸੰਗਤ 'ਚ ਚਲੋ ਤੇ ਮਹਾਂਪੁਰਸ਼ਾਂ ਨਾਲ ਬਚਨ ਕਰਨੇ ਕਿ ਮਹਾਂਪੁਰਸ਼ੋ, ਮੇਰੇ ਬੇਟੇ ਦਾ ਜਾਂ ਮੇਰੀ ਬੇਟੀ ਦਾ ਅੱਜ ਫੈਲ ਲਾ ਰਹੇ ਆ, ਕਿਰਪਾ ਕਰਿਓ ਕਿ ਇਹਦਾ ਵੀਜ਼ਾ ਲੱਗ ਜੇ। ਨਾਲੇ ਪਤਾ ਹੈ ਕਿ ਉਸ ਵੀਜ਼ਾ ਲਾਉਣ ਵਾਸਤੇ ਆਪਾਂ ਨੂੰ ਲੱਖਾਂ ਰੁਪਏ ਦੀ ਲੋੜ ਪੈਣੀ ਹੈ। ਨਾਲੇ ਪਤਾ ਹੈ ਕਿ ਪੈਸਿਆਂ ਦੇ ਨਾਲ ਉਹ ਵੀਜ਼ਾ ਖਰੀਦਿਆ ਜਾਣਾ ਹੈ, ਪਰ ਫਿਰ ਵੀ ਆਪਾਂ ਉੱਥੇ ਵਿਸ਼ਵਾਸ ਨਹੀਂ ਕਰਦੇ। ਆਪਾਂ ਕਿਉਂ ਦੂਸਰੇ ਤੇ ਜਾ ਕੇ ਵਿਸ਼ਵਾਸ ਕਰ ਰਹੇ ਹਾਂ? ਕਿਉਂਕਿ ਆਪਣਾ ਮਨ ਡੋਲ ਰਿਹਾ ਹੈ।
ਕਿਉਂਕਿ ਆਪਾਂ ਆਪਣੇ ਅੰਦਰ ਦੇ ਅਕਾਲ ਪੁਰਖ ਪਰਮਾਤਮਾ ਨੂੰ ਨਹੀਂ ਜਗਾਇਆ ਨਾ। ਆਪਾਂ ਦੁਨੀਆ ਤੇ ਵਿਸ਼ਵਾਸ ਕਰਦੇ ਹਾਂ, ਦੂਸਰੇ ਇਨਸਾਨ ਤੇ ਵਿਸ਼ਵਾਸ ਕਰਦੇ ਹਾਂ। ਆਪਾਂ ਆਪਣੇ ਪੁੱਤਰ ਦੀ ਕੀਤੀ ਮਿਹਨਤ ਭੁੱਲ ਜਾਂਦੇ ਹਾਂ, ਉਹਦੀ ਕੀਤੀ ਪੜ੍ਹਾਈ ਭੁੱਲ ਜਾਂਦੇ ਹਾਂ। ਆਪਾਂ ਦੂਸਰੇ ਤੇ ਵਿਸ਼ਵਾਸ ਕਰਦੇ ਹਾਂ ਕਿ ਜੇ ਉਹ ਮਹਾਂਪੁਰਸ਼ਾਂ ਨੇ ਬਚਨ ਕਰਤੇ ਤੇ ਮੇਰੇ ਬੇਟੇ ਦਾ ਜਾਂ ਮੇਰੀ ਬੇਟੀ ਦਾ ਵੀਜ਼ਾ ਲੱਗ ਜਾਏਗਾ ਤੇ ਇਹ ਵਿਦੇਸ਼ ਵਿੱਚ ਜਾ ਕੇ ਸੈਟਲ ਹੋ ਜਾਣਗੇ। ਪਰ ਸੰਗਤ ਜੀ, ਆਪਾਂ ਪਹਿਲਾਂ ਆਪਣੇ ਅੰਦਰ ਦੇ ਅਕਾਲ ਪੁਰਖ ਪਰਮਾਤਮਾ ਨੂੰ ਜਗਾਈਏ, ਆਪਾਂ ਨੂੰ ਡੋਲਣ ਦੀ ਲੋੜ ਨਹੀਂ ਪਏਗੀ, ਆਪਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਪਏਗੀ। ਉਹ ਵੀ ਕੀ ਕਰਦਾ, ਜਦੋਂ ਕਿਸੇ ਕੋਲ ਜਾਂਦੇ ਆ, ਜਿਹੜਾ ਮਹਾਂਪੁਰਸ਼ਾਂ ਕੋਲ ਆਪਾਂ ਜਾ ਰਹੇ ਹਾਂ ਸੰਗਤ ਕਰਨ ਵਾਸਤੇ, ਉਹ ਕੀ ਕਰਦੇ ਨੇ? ਤੁਹਾਨੂੰ ਬਚਨ ਕਰਤਾ, ਉਹਨਾਂ ਨੇ ਕਰਨਾ ਕੀ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਅਰਦਾਸ, ਉਸ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਅਰਦਾਸ ਦਾ, ਕਿਸੇ ਵੀ ਦੇਵੀ ਦੇਵਤੇ ਨੂੰ ਜਿਹਦੀ ਉਹ ਪੂਜਨ ਕਰਦਾ ਉਹਦੇ ਅੱਗੇ ਅਰਦਾਸ, ਇਹੀ ਅਰਦਾਸ ਕਰਦਾ ਨਾ ਕਿ ਹੇ ਅਕਾਲ ਪੁਰਖ ਪਰਮਾਤਮਾ, ਇਹ ਜੀਵ ਮੇਰੇ ਕੋਲ ਆਇਆ ਏ ਤੇ ਕਿਰਪਾ ਕਰਕੇ ਇਹਦੇ ਪੁੱਤਰ ਦਾ ਜਾਂ ਧੀ ਦਾ ਇਹਦਾ ਵੀਜ਼ਾ ਲਗਵਾ ਦਿਓ। ਉਹਨੇ ਕੀਤਾ ਅਰਦਾਸ। ਕਿਉਂ? ਕਿਉਂਕਿ ਉਹ ਵਿਸ਼ਵਾਸ ਕਰਦਾ ਹੈ। ਆਪਾਂ ਆਪਣੇ ਤੇ ਵਿਸ਼ਵਾਸ ਨਹੀਂ ਕਰਦੇ, ਆਪਾਂ ਡੋਲ ਜਾਂਦੇ ਹਾਂ। ਇਸੇ ਕਰਕੇ ਗੁਰਬਾਣੀ ਕਹਿੰਦੀ ਹੈ ਕਿ ਤੂੰ ਆਪਣੇ ਅੰਦਰ ਕਿਉਂ ਨਹੀਂ ਝਾਤੀ ਮਾਰਦਾ? ਜਿਹੜੇ ਤੇਰੇ ਅੰਦਰ ਅਕਾਲ ਪੁਰਖ ਪਰਮਾਤਮਾ ਬੈਠਾ ਹੈ, ਉਹਦੇ ਤੇ ਝਾਤੀ ਮਾਰ ਕੇ ਦੇਖ, ਉਹ ਤੈਨੂੰ ਕਦੇ ਵੀ ਡੋਲਣ ਨਹੀਂ ਦੇਵੇਗਾ। ਤੂੰ ਇੱਕ ਮਾਤਰ, ਸਿਰਫ ਇੱਕ ਮਾਤਰ ਤਾਂ ਵਿਸ਼ਵਾਸ ਕਰ, 1% ਤਾਂ ਵਿਸ਼ਵਾਸ ਕਰ ਉੱਤੇ ਤੇ। ਇੱਕ ਮਿੰਟ ਵਿਸ਼ਵਾਸ ਕਰਕੇ ਤਾਂ ਚੱਲ ਕੇ ਤਾਂ ਦੇਖ, ਤੈਨੂੰ ਦੂਜੇ ਨੂੰ ਪੁੱਛਣ ਦੀ ਲੋੜ ਨਹੀਂ ਪਵੇਗੀ, ਤੈਨੂੰ ਕਿਸੇ ਕੋਲ ਫਾਈਲ ਲਾ ਕੇ ਵੀਜ਼ੇ ਵਾਸਤੇ ਪੁੱਛਣ ਦੀ ਲੋੜ ਨਹੀਂ ਪਵੇਗੀ, ਆਪਣੇ ਧੀ ਪੁੱਤਰ ਨੂੰ ਪੜ੍ਹਾਈ ਕਰਾ ਕੇ ਨੌਕਰੀ ਵਾਸਤੇ ਪੁੱਛਣ ਦੀ ਲੋੜ ਨਹੀਂ ਪਵੇਗੀ ਕਿ ਬਾਬਾ ਜੀ ਮੇਰੇ ਪੁੱਤਰ ਦੀ ਨੌਕਰੀ ਲੱਗੇਗੀ ਕਿ ਨਹੀਂ ਲੱਗੇਗੀ। ਆਪਣੇ ਅੰਦਰ ਝਾਤੀ ਮਾਰ ਕੇ ਖੁਦ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਅਰਦਾਸ ਕਰ, ਤੇਰਾ ਕਾਰਜ ਆਪਣੇ ਆਪ ਸੰਪੂਰਨ ਹੋਵੇਗਾ ਹੀ ਹੋਵੇਗਾ। ਤੇ ਗੁਰਬਾਣੀ ਵੀ ਇਹੀ ਗੱਲ ਕਹਿੰਦੀ ਹੈ, ਤੂ ਕਾਹੇ ਡੋਲਹਿ ਪ੍ਰਾਨੀਆ ਤੁਧ ਰਾਖੇਗਾ ਸਿਰਜਣਹਾਰ। ਵੀ ਇੰਨਾ ਕੁ ਵਿਸ਼ਵਾਸ ਕਰ ਲੈ ਕਿ ਜਿਹਨੇ ਤੈਨੂੰ ਦੁਨੀਆ 'ਚ ਪੈਦਾ ਕੀਤਾ ਨਾ, ਜਿਹੜਾ ਤੇਰਾ ਰੋਜੀ ਰੋਟੀ ਤੈਨੂੰ ਦਿੰਦਾ ਹੈ, ਤੇ ਉਹ ਤੇਰੇ ਕਾਰਜ ਵੀ ਸਾਰੇ ਕਰ ਸਕਦਾ। ਬਸ ਤੂੰ ਥੋੜਾ ਜਿਹਾ ਉਹਦੇ ਅੱਗੇ ਵਿਸ਼ਵਾਸ ਦੇ ਨਾਲ ਅਰਦਾਸ ਕਰਕੇ ਤਾਂ ਦੇਖ, ਤੂੰ ਥੋੜੀ ਜਿਹੀ ਅਰਦਾਸ ਉਹਦੇ ਅੱਗੇ ਕਰਕੇ ਤਾਂ ਦੇਖ, ਤੇਰੇ ਸਾਰੇ ਕਾਰਜ ਆਪਣੇ ਆਪ ਸੰਪੂਰਨ ਕਰ ਦੇਵੇਗਾ। ਸੋ ਸੰਗਤ ਜੀ, ਗੁਰਬਾਣੀ ਆਪਾਂ ਨੂੰ ਬਹੁਤ ਕੁਝ ਸਮਝਾਉਣਾ ਕਰਦੀ ਹੈ। ਗੁਰਬਾਣੀ ਕਹਿੰਦੀ ਹੈ ਕਿ ਪ੍ਰਾਣੀ ਗੁਰਬਾਣੀ ਨਾਲ ਜੁੜ, ਤੇ ਗੁਰਬਾਣੀ ਕਹਿੰਦੀ ਕਿ ਉਹਦੀ ਸੁਣ ਤੇ ਉਹਦੇ ਸਿਧਾਂਤ ਤੇ ਚੱਲ ਕੇ ਆਪਣੇ ਜੀਵਨ ਨੂੰ ਬਤੀਤ ਕਰਨਾ ਕਰ। ਆਪਾਂ ਗੁਰਬਾਣੀ ਨੂੰ ਮੰਨਦੇ ਹਾਂ, ਗੁਰਬਾਣੀ ਦੀ ਨਹੀਂ ਮੰਨਦੇ ਹਾਂ, ਦਾਸ ਹਰ ਵਾਰੀ ਕਹਿੰਦਾ ਹੈ, ਕਿਉਂਕਿ ਗੁਰਬਾਣੀ ਸਿੱਧੀ ਗੱਲ ਕਹਿੰਦੀ ਹੈ ਕਿ ਆਪਾਂ ਡੋਲ ਜਾਂਦੇ ਹਾਂ। ਆਪਾਂ ਪੰਜ ਬਾਣੀਆਂ ਦੇ ਨਿਤਨੇਮੀ ਵੀ ਹਾਂ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਤੋਂ ਗੁਰਬਾਣੀ ਦਾ ਜਾਪ ਵੀ ਕਰਦੇ ਹਾਂ, ਰੋਜ਼ਾਨਾ ਸਹਿਜ ਪਾਠ ਵੀ ਕਰਦੇ ਹਾਂ, ਗੁਰੂ ਘਰ ਜਾ ਕੇ ਅਰਦਾਸ ਵੀ ਕਰਦੇ ਹਾਂ, ਪਰ ਫਿਰ ਵੀ ਕੰਮ ਕਰਨ ਲੱਗੇ ਆਪਾਂ ਦੂਸਰਿਆਂ ਨੂੰ ਕਿਉਂ ਪੁੱਛਦੇ ਹਾਂ? ਕਿਉਂਕਿ ਆਪਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ, ਆਪਾਂ ਨੂੰ ਗੁਰਬਾਣੀ ਤੇ ਵਿਸ਼ਵਾਸ ਨਹੀਂ। ਆਪਾਂ ਸਿਆਣਿਆਂ ਕੋਲ ਜਾ ਕਰਕੇ, ਸੰਤਾਂ ਮਹਾਂਪੁਰਸ਼ਾਂ ਕੋਲ ਜਾ ਕਰਕੇ ਪੁੱਛਦੇ ਹਾਂ ਕਿ ਮੇਰਾ ਧੀ ਪੁੱਤਰ ਦਾ ਵੀਜ਼ਾ ਲੱਗੇਗਾ ਕਿ ਨਹੀਂ ਲੱਗੇਗਾ, ਮੇਰਾ ਧੀ ਪੁੱਤਰ ਨੌਕਰੀ ਲੱਗੇਗਾ ਕਿ ਨਹੀਂ ਲੱਗੇਗਾ। ਕਿਉਂ? ਕਿਉਂਕਿ ਆਪਾਂ ਆਪਣੇ ਤੇ ਵਿਸ਼ਵਾਸ ਨਹੀਂ ਨਾ ਕਰਦੇ। ਤੇ ਗੁਰਬਾਣੀ ਕਹਿੰਦੀ ਹੈ ਆਪਣੇ ਤੇ ਵਿਸ਼ਵਾਸ ਕਰ, ਉਹ ਸੱਚਾ ਅਕਾਲ ਪੁਰਖ ਪਰਮਾਤਮਾ ਸਿਰਜਣਹਾਰ ਹੈ, ਜਿਹਨੇ ਸ੍ਰਿਸ਼ਟੀ ਦੀ ਰਚਨਾ ਕੀਤੀ, ਤੁਹਾਨੂੰ ਪੈਦਾ ਕੀਤਾ, ਮੈਨੂੰ ਪੈਦਾ ਕੀਤਾ, ਪੱਥਰ ਦੇ ਵਿੱਚ ਖਾਣ ਨੂੰ ਰੁਜ਼ਗਾਰ ਪੈਦਾ ਕਰਦਾ ਹੈ, ਉਹ ਦਿੰਦਾ ਹੈ, ਉਹ ਦੇਣਹਾਰ ਹੈ, ਉਹ ਕਦੇ ਵੀ ਖਤਮ ਨਹੀਂ ਹੋ ਸਕਦਾ। ਸੰਗਤ ਜੀ, ਹਮੇਸ਼ਾ ਉਹ ਅਕਾਲ ਪੁਰਖ ਪਰਮਾਤਮਾ ਤੇ ਵਿਸ਼ਵਾਸ ਕਰਕੇ ਅਰਦਾਸ ਕਰੀਏ ਤਾਂ ਕਿ ਆਪਣਾ ਕੋਈ ਵੀ ਕਾਰਜ ਇਸ ਦੁਨੀਆ ਵਿੱਚ ਅਧੂਰਾ ਨਾ ਰਹਿ ਸਕੇ। ਸੋ ਆਓ ਜਿੰਨਾ ਹੋ ਸਕੇ ਗੁਰਬਾਣੀ ਨਾਲ ਜੁੜੀਏ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜ ਕੇ ਗੁਰਬਾਣੀ ਦੇ ਸਿਧਾਂਤ ਤੇ ਆਪ ਵੀ ਚੱਲੀਏ, ਬੱਚਿਆਂ ਨੂੰ ਵੀ ਚਲਾ ਕਰਕੇ ਉਹਨਾਂ ਜੀਵਨ ਨੂੰ ਬਤੀਤ ਕਰਨਾ ਕਰੀਏ। ਸੋ ਆਓ ਐਨੇ ਕੇ ਵਿਚਾਰ ਵਟਾਂਦਰਾ ਕਰਦਿਆਂ ਹੋਇਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਸਤਿਗੁਰ ਮਹਾਰਾਜ ਅਤੇ ਆਪ ਜੀ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਗੱਜ ਵੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।